ਹਲਕਾ ਬਾਘਾ ਪੁਰਾਣਾ ਦੇ ਪਿੰਡ ਕਾਲੇਕੇ ਵਿਖੇ ਅੱਜ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਭੋਲਾ ਸਿੰਘ ਬਰਾੜ ਸਮਾਧ ਭਾਈ ਅਤੇ ਅਮਰਜੀਤ ਸਿੰਘ ਬਰਾੜ ਰਾਜੇਆਣਾ ਦੀ ਅਗਵਾਈ ਹੇਠ ਪਹਿਲੀ ਮੀਟਿੰਗ ਰੱਖੀ ਗਈ, ਜਿਸ ਵਿੱਚ ਪਾਰਟੀ ਆਉਣ ਵਾਲੇ ਇਲੈਕਸ਼ਨਾਂ ਸੰਬੰਧੀ ਵਿਚਾਰ ਵਿਮਰਸ਼ ਕੀਤੇ ਗਏ।
ਭੋਲਾ ਸਿੰਘ ਬਰਾੜ ਦਾ ਸਾਥ ਦਿੱਤਾ। ਬਹੁਤ ਵੱਡੀ ਗਿਣਤੀ 'ਚ ਤੁਸੀਂ ਸਾਰਿਆਂ ਨੇ ਨਾਲ ਚੱਲ ਕੇ ਪਿੰਡਾਂ 'ਚ ਉਹਨਾਂ ਦੀ ਮਦਦ ਕੀਤੀ ਸੀ। ਅੱਜ ਵੀ ਤੁਸੀਂ ਉਸੇ ਤਰ੍ਹਾਂ ਉਸੇ ਉਤਸ਼ਾਹ ਨਾਲ ਇਕੱਤਰ ਹੋਏ ਹੈ ਤੇ ਸਾਨੂੰ ਤੁਹਾਡੇ ਤੇ ਆਸ ਨਹੀਂ, ਵਿਸ਼ਵਾਸ ਹੈ ਕਿ ਤੁਸੀਂ ਪਹਿਲਾਂ ਦੀ ਤਰ੍ਹਾਂ ਇਸੇ ਤਰ੍ਹਾਂ ਇਕੱਠੇ ਹੋ ਕੇ ਆਪਾਂ ਭੋਲਾ ਸਿੰਘ ਬਰਾੜ ਨੂੰ ਆਗੂ ਮੰਨ ਕੇ, ਲੀਡਰ ਬਣਾ ਕੇ ਅੱਗੇ ਚਾਹੇ ਉਹ
ਪਾਰਟੀ ਜੋਸ਼ ਭਰਨ ਲਈ ਹਰ ਮਹੀਨੇ ਇਹ ਮੀਟਿੰਗ ਵੱਖ-ਵੱਖ ਹਲਕੇ ਦੇ ਪਿੰਡਾਂ ਅਤੇ ਸ਼ਹਿਰਾਂ 'ਤੇ ਰੱਖੀ ਜਾਵੇਗੀ। ਇਸ ਨੂੰ ਲੈ ਕੇ ਕੀ ਕਿਹਾ ਪਾਰਟੀ ਆਗੂਆਂ ਨੇ, ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਸਰਦਾਰ ਅਮਰਜੀਤ ਸਿੰਘ ਬਰਾੜ ਰਾਜੇਆਣਾ ਨਾਲ।
ਕਾਲੇਕੇ ਮੀਟਿੰਗ ਜਿਹੜੀ ਹੋਈ ਹੈ, ਇਹਦੇ 'ਚ ਰਾਜਨੀਤਿਕ ਤੌਰ ਤੇ ਸਾਰੇ ਨਗਰ ਨਿਵਾਸੀਆਂ ਦੇ ਜਿਹੜੇ ਮੋਹਤਬਰ ਆਦਮੀ ਆ, ਸਰਦਾਰ ਜਸਮੇਲ ਸਿੰਘ ਸਾਬਕਾ ਸਰਪੰਚ ਸਵਰਗਵਾਸੀ, ਉਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਹੈ, ਕਿਉਂਕਿ ਉਹ ਕਾਂਗਰਸ ਦਾ ਪਹਿਲਾਂ ਤੋਂ ਬੜੇ ਲੰਮੇ ਸਮੇਂ ਤੋਂ ਇਹ ਸਾਰਾ ਪਰਿਵਾਰ ਜਿਹੜਾ ਕਾਂਗਰਸ ਦਾ ਮੁੱਢ ਸੀ ਔਰ ਪਿੰਡਾਂ 'ਚ ਲੰਮੇ ਸਮੇਂ ਤੋਂ ਇਹਨਾਂ ਨੇ ਕੰਮ ਕੀਤਾ। ਅੱਜ ਇਸ ਕਰਕੇ ਸਾਰੇ ਕਾਂਗਰਸ ਪਾਰਟੀ ਦੇ ਪੁਰਾਣੇ ਵਰਕਰ ਜਿਹੜੇ ਉਹ ਇਕੱਠੇ ਹੋ ਕੇ ਉਹਨਾਂ ਸਾਰਿਆਂ ਨੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਰਾਜਨੀਤਿਕ ਤੌਰ ਤੇ ਚੋਣਾਂ ਹੋਣੀਆਂ, ਉਹਨਾਂ 'ਚ ਸਾਰੇ ਲੋਕਾਂ ਨੂੰ ਸਰਗਰਮ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ। ਤੇ ਅੱਜ ਪਹਿਲੀ ਮੀਟਿੰਗ ਸੀ, ਅੱਜ ਇੱਥੋਂ ਅਸੀਂ ਮੁੱਢ ਬੰਨ੍ਹਿਆ। ਸਾਨੂੰ ਉਮੀਦ ਹੈ ਕਿ ਇੱਥੋਂ ਸਾਡੀ ਜਿਹੜਾ ਮੁੱਢ ਹੈ ਇਹ ਇੰਨਾ ਤਕੜਾ ਹੋਏਗਾ ਕਿ ਸਾਰੇ ਪਿੰਡਾਂ 'ਚ, ਬਾਘੇ ਪੁਰਾਣੇ ਹਲਕੇ 'ਚ ਅਸੀਂ ਹਰ ਪਿੰਡ, ਹਰ ਮੁਹੱਲੇ 'ਚ ਜਾਵਾਂਗੇ ਤੇ ਆਪਣੀ ਕਾਂਗਰਸ ਪਾਰਟੀ ਦੀ ਜਿਹੜੀ ਉਹ ਗੱਲ ਕਰਾਂਗੇ ਔਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ।
ਬਰਾੜ ਸਾਹਿਬ, ਇਹ ਗੱਲ ਕੀਤੀ ਵੀ ਮੁੱਢ ਬੰਨ੍ਹਿਆ ਅੱਜ ਤੋਂ, ਕਿਹੜੇ ਇਲੈਕਸ਼ਨ ਦੇਖਦਾ ਸ਼ੁਰੂਆਤ ਕੀਤੀ ਗਈ ਅੱਜ? ਇਲੈਕਸ਼ਨ ਕਿਹੜੇ ਸ਼ੁਰੂਆਤ ਦੀ?
ਇਲੈਕਸ਼ਨ ਸਾਰੇ, ਚਾਹੇ ਉਹ ਬਲਾਕ ਸੰਮਤੀ ਦੇ ਹੋਣ, ਜ਼ਿਲ੍ਹਾ ਪ੍ਰੀਸ਼ਦ ਦੇ ਹੋਣ, ਚਾਹੇ ਕੋਈ ਹੋਰ ਇਲੈਕਸ਼ਨ ਹੋਵੇ, ਚਾਹੇ ਉਹ ਆਉਣ ਵਾਲੇ ਸਮੇਂ 'ਚ ਇਲੈਕਸ਼ਨਾਂ ਤਾਂ ਹਰ ਸਾਲ ਕੋਈ ਨਾ ਕੋਈ ਆਉਂਦੀ ਰਹਿੰਦੀ ਹੈ ਜਾਂ ਵਿਧਾਨ ਸਭਾ ਦੀਆਂ ਆਉਣ, ਸਾਰੀਆਂ ਇਲੈਕਸ਼ਨਾਂ ਲਈ ਅਸੀਂ ਆਪਦੀ ਤਿਆਰੀ ਕਰਾਂਗੇ, ਕਾਂਗਰਸ ਪਾਰਟੀ ਨੂੰ ਇਕਮੁੱਠ ਕਰਾਂਗੇ ਔਰ ਕਾਂਗਰਸ ਪਾਰਟੀ ਨੂੰ ਇਕੱਠੇ ਤਗੜੇ ਕਰਾਂਗੇ।
ਜੋ ਕਿ ਪਿਛਲੇ ਕੁਝ ਸਾਲਾਂ ਤੋਂ ਜਿਹੜੇ ਤੁਹਾਡੇ ਟਕਸਾਲੀ ਪਰਿਵਾਰ ਸੀਗੇ, ਉਹ ਘਰਾਂ ਦੇ ਵਿੱਚ ਬੈਠੇ ਸਨ। ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਸਵਰਗਵਾਸੀ, ਮੇਰੇ ਪਿਤਾ ਸਮਾਨ ਸਵਰਗਵਾਸੀ ਸਰਦਾਰ ਜਸਮੇਰ ਸਿੰਘ ਜੀ ਗਿੱਲ, ਜੋ ਸਾਬਕਾ ਸਰਪੰਚ ਇਸ ਨਗਰ ਦੇ ਰਹੇ ਆ, ਜਿਨ੍ਹਾਂ ਨੇ ਇਸ ਪਰਿਵਾਰ ਨੇ ਆਪਣੇ ਖੂਨ ਪਸੀਨੇ ਨਾਲ ਕਾਂਗਰਸ ਪਾਰਟੀ ਦਾ ਝੰਡਾ ਇੱਥੇ ਹਮੇਸ਼ਾ ਬੁਲੰਦ ਰੱਖਿਆ ਗਾ, ਜਿਨ੍ਹਾਂ ਨੇ ਸਾਡੇ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨਾਲ ਜੇਲ੍ਹਾਂ ਵੀ ਕੱਟੀਆਂ, ਪਰ ਉਹਨਾਂ ਨਾਲ ਜੋ ਪਿਛਲੇ ਅਰਸੇ ਦੌਰਾਨ ਧੱਕੇ ਹੇਬੇ ਹੋਏ ਆ, ਉਹ ਮੌਜੂਦ ਸਨ। ਅਸੀਂ ਸਾਰੀ ਟੀਮ ਨੇ ਕੁਝ ਦਿਨ ਪਹਿਲਾਂ ਫੈਸਲਾ ਕੀਤਾ ਕਿ ਜਿਹੜੇ ਪੁਰਾਣੇ ਤੇ ਟਕਸਾਲੀ ਪਰਿਵਾਰ ਆ, ਆਪਾਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਘਰਾਂ ਵਿੱਚ ਅਸੀਂ ਮੀਟਿੰਗਾਂ ਸ਼ੁਰੂ ਕਰੀਏ, ਜਿਨ੍ਹਾਂ ਦਾ ਬਹੁਤ ਵੱਡਾ ਜਨਆਧਾਰ ਆ ਆਪਣੇ ਪਿੰਡਾਂ ਦੇ ਵਿੱਚ। ਅੱਜ ਅਸੀਂ ਉਸ ਲੜੀ ਤਹਿਤ ਪਹਿਲੇ ਦਿਨ ਪਿੰਡ ਕਾਲੇਕੇ ਤੋਂ ਸਾਡੇ ਸਵਰਗਵਾਸੀ ਸਰਦਾਰ ਜਸਮੇਲ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦੀ ਖਿੜੀ ਹੋਈ ਫੁਲਵਾੜੀ ਵੱਲੋਂ ਜੋ ਇਹ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀਗਾ ਤੇ ਅੱਜ ਪੂਰਾ ਨਗਰ ਇਸ ਪਿੰਡ ਦਾ ਇੱਥੇ ਇਸ ਮੀਟਿੰਗ ਦੇ ਵਿੱਚ ਪਹੁੰਚਿਆ, ਬਹੁਤ ਵੱਡਾ ਇਕੱਠ ਹੋਇਆਗਾ ਤੇ ਜਿਹੜੇ ਕਾਂਗਰਸੀਆਂ ਦੇ ਸਾਰੀ ਸਾਡੀ ਟੀਮ ਦੇ ਆਉਣ ਨਾਲ, ਸਾਰੇ ਕਾਂਗਰਸੀ ਦੇ ਇਕੱਠੇ ਹੋਣ ਨਾਲ ਇਹਨਾਂ ਦੇ ਹੌਸਲੇ ਬੁਲੰਦ ਹੋਏ ਆ। ਇਹਨਾਂ ਦੇ ਬੁਲੰਦ ਹੌਸਲਿਆਂ ਨਾਲ ਜਿਹੜੇ ਆਉਣ ਵਾਲੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਵਿਧਾਨ ਸਭਾ ਇਲੈਕਸ਼ਨ, ਜੋ ਵੀ ਇਲੈਕਸ਼ਨ ਆਊਗਾ, ਅਸੀਂ ਬੜੀ ਦ੍ਰਿੜਤਾ ਔਰ ਦਲੇਰੀ ਨਾਲ ਲੜਾਂਗੇ ਔਰ ਆਪਣੀ ਕਾਂਗਰਸ ਪਾਰਟੀ ਦੀ ਪਿੰਡ ਪਿੰਡ ਜਾ ਕੇ ਮਜ਼ਬੂਤੀ ਲਈ ਕੰਮ ਕਰਾਂਗੇ ਤੇ ਪੂਰੇ ਜਿਹੜੇ ਪੂਰੇ ਹਲਕੇ ਦੇ ਸੁੱਤੇ ਪਏ ਮਾਯੂਸ ਹੋਏ ਕਾਂਗਰਸੀਆਂ ਨੂੰ ਦੁਬਾਰਾ ਜਗਾ ਕੇ ਤੇ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਇਹੋ ਜਿਹੀਆਂ ਮੀਟਿੰਗਾਂ ਹੋਰ ਵੀ ਹੁੰਦੀਆਂ ਰਹਿਣਗੀਆਂ?
ਹਮੇਸ਼ਾ ਅਸੀਂ ਕਰਦੇ ਰਵਾਂਗੇ। ਹਰ ਮਹੀਨੇ 'ਚ ਦੋ ਇੱਕ ਦੋ ਮੀਟਿੰਗਾਂ ਹਰ ਮਹੀਨੇ ਕਰਿਆ ਕਰਾਂਗੇ। ਇਕੱਲੇ ਇਕੱਲੇ ਪਿੰਡ ਅਸੀਂ ਜਾਣਾ, ਇਕੱਲੇ ਇਕੱਲੇ ਪਿੰਡ ਮੀਟਿੰਗਾਂ ਕਰਨੀਆਂ, ਇਕੱਲੇ ਇਕੱਲੇ ਸ਼ਹਿਰ ਦੇ ਵਾਰਡ ਦੀਆਂ ਮੀਟਿੰਗਾਂ ਕਰਨੀਆਂ।
ਕਿ ਧੜੇਬਾਜ਼ੀ ਬਹੁਤ ਆ ਕਾਂਗਰਸ ਦਾ ਚਾਹੇ
ਕੋਈ ਕੋਈ ਧੜੇਬੰਦੀ ਨਹੀਂ, ਸਾਡੇ ਸਾਰੇ ਭਰਾ, ਸਾਰਿਆਂ ਨੂੰ ਅਸੀਂ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਤੁਹਾਨੂੰ ਸਾਰੇ ਇੱਕ ਪਲੇਟਫਾਰਮ ਤੇ ਦਿਸਣਗੇ, ਸਾਰਿਆਂ ਨੂੰ ਇਕੱਠੇ ਕਰਾਂਗੇ, ਸਾਡੇ ਸਾਰੇ ਭਰਾ, ਕੋਈ ਧੜੇਬੰਦੀ ਨਹੀਂ ਕਾਂਗਰਸ ਪਾਰਟੀ 'ਚ। ਦੁੱਗਣਾ ਇਕੱਠ ਤੁਸੀਂ ਕੀਤਾਗਾ, ਤੁਹਾਡਾ ਮੈਂ ਮੈਂ ਆਪਣਾ ਸਿਰ ਮਸਤਕ ਤੁਹਾਡੇ ਚਰਨਾਂ ਵਿੱਚ ਨਿਵਾ ਕੇ ਤੁਹਾਡਾ ਕੋਟੋ ਕੋਟ ਧੰਨਵਾਦ ਤੇ ਸ਼ੁਕਰਾਨਾ ਕਰਦਾਗਾ ਕਿ ਤੁਸੀਂ ਵੱਡ- ਬਹੁਤ ਸਾਰਾ ਮਾਣ ਔਰ ਸਤਿਕਾਰ ਬਖਸ਼ਿਆਗਾ, ਕਿਉਂਕਿ ਤੁਹਾਡੇ ਨਾਲ ਮੇਰਾ ਕੋਈ ਅੱਜ ਦਾ ਸਬੰਧ, ਉਸ ਗੱਲ ਦਾ ਤੁਹਾਡਾ ਹਮੇਸ਼ਾ ਰਿਣੀ ਆ। ਜਦੋਂ ਵੀ ਮੈਨੂੰ ਤੁਹਾਡੇ ਨਗਰ ਨੇ ਕੀ ਪੂਰੇ ਹਲਕੇ ਬਾਘੇ ਪੁਰਾਣੇ ਦੇ ਲੋਕਾਂ ਨੇ ਕਦੇ ਵੀ ਕਿਸੇ ਦੁੱਖ ਦੇ ਸੁੱਖ ਦੇ ਜਾਂ ਖੁਸ਼ੀ ਗਮੀ ਸੱਦਿਆ ਜਾਂ ਮੈਨੂੰ ਕਿਸੇ ਕਿਸਮ ਦਾ ਕੋਈ ਕੰਮ ਕਿਹਾ ਜਾਂ ਮੈਂ ਕਿਸੇ ਵੀ ਦਫ਼ਤਰ ਵੈਸੇ ਗਿਆਗਾ ਤੇ ਉੱਥੇ ਮੈਨੂੰ ਕੋਈ ਚਾਰ ਭਰਾ ਮਿਲ ਗਏ ਤੇ ਉਹਨਾਂ ਨੇ ਮੈਨੂੰ ਕੰਮ ਕਿਹਾ ਤੇ ਮੈਂ ਅੱਜ ਤੱਕ ਕਿਸੇ ਨੂੰ ਜਵਾਬ ਨਹੀਂ ਦਿੱਤਾ।